ਆ ਲੋਡ ਚੈੱਕ ਕਰਿਓ ਮਾੜਾ ਜਿਹਾ। Fresno, California to Baltimore, Maryland. Integrity Express. One pick, one drop, no touch. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? Welcome to my new vlog. So ਅੱਜ ਆਪਾਂ ਦੇਖਦੇ ਪਏ ਸੀਗੇ ਲੋਡ, ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਲੋਡ ਬੋਰਡ ਭਰਿਆ ਭਰਿਆ ਲੱਗ ਰਿਹਾ, ਪਰ ਵਿੱਚ ਕੱਢਣ ਪਾਉਣ ਨੂੰ ਕੁਝ ਨਹੀਂ ਹੈਗਾ। ਇਹ ਸਾਰੇ ਭਾਈ ਸਾਹਿਬ ਚਾਹੁੰਦੇ ਆ ਕਿ ਅਸੀਂ ਇਹਨਾਂ ਦਾ ਸਮਾਨ ਅਮਰੀਕਾ ਦੇ ਇੱਕ ਸਿਰੇ ਤੋਂ ਚੱਕ ਕੇ ਦੂਜੇ ਸਿਰੇ ਤੱਕ ਫ੍ਰੀ ਚ ਲੈ ਕੇ ਜਾਈਏ, ਆਪਣੇ ਵੱਲੋਂ ਤੇਲ ਪਾਈਏ, ਆਪਣੇ ਵੱਲੋਂ ਟਰੱਕ ਦੀ ਘਸਾਈ ਕਰਾਈਏ ਤੇ ਉੱਥੇ ਜਾ ਕੇ ਛੱਡ ਕੇ ਆ ਕੇ ਬਾਅਦ ਚ ਇਹਨਾਂ ਦੇ ਸਰੋਪਾ ਵੀ ਪਾਈਏ। ਸੋ ਨੋਪ, ਵੇਟ ਕਰਦੇ ਆ, ਦੇਖਾਂਗੇ, ਉਹਦੇ ਬਾਅਦ ਛੁੱਟੀ ਮਨਾਵਾਂਗੇ। ਸੋ let's wait ਤੇ ਦੱਸਦੇ ਆ ਜੇ ਕੁਝ ਗੱਲਬਾਤ ਬਣਦੀ ਹੈ ਕਿ ਨਹੀਂ ਬਣਦੀ। ਆ ਲੋਡ ਚੈੱਕ ਕਰਿਓ ਮਾੜਾ ਜਿਹਾ। Fresno, California to Baltimore, Maryland. Integrity Express. One pick, one drop, no touch. forty-three hundred, twenty-seven eighty-one miles. Exactly ਬਾਈ, no touch ਹੀ ਆ। ਇਹਨੂੰ ਟੱਚ ਨਾ ਕਰਿਓ, ਅਨਲੈਸ ਤੁਸੀਂ ਕਾਫੀ ਗੰਦ ਆ ਤਾਂ ਟੱਚ ਕਰ ਲਿਓ। ਹਾਂਜੀ, ਸੋ ਦੁਪਹਿਰ ਹੋ ਗਈ ਆ। ਆਪਾਂ ਕੋਈ ਵੀ ਲੋਡ ਬੁੱਕ ਨਹੀਂ ਕੀਤਾ ਆਪਦੇ ਟਰੱਕ ਵਾਸਤੇ, ਕਿਉਂਕਿ ਆਮ ਬਹੁਤ ਹੀ ਸਸਤੇ ਲੋਡ ਲਾਏ ਹੋਏ ਆ ਤੇ ਸਾਡੀ ਇੰਡਸਟਰੀ 'ਚ ਕਾਫੀ ਗੰਦ ਬੰਦੇ ਵੜੇ ਹੋਏ ਆ, ਜਿਹੜੇ ਕਿ ਸਸਤੇ ਡਿੱਗ ਕੇ ਮਰ ਕੇ ਲੋਡ ਲੈ ਕੇ ਜਾਣ ਨੂੰ ਤਿਆਰ ਰਹਿੰਦੇ ਆ। ਸੋ ਗੰਦ ਨੂੰ ਗੰਦ ਕਹਿਣ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਉਹਨਾਂ ਨੂੰ ਗੰਦ ਰਹਿਣ ਦਿਓ। ਸੋ ਕਿਉਂਕਿ ਉਹਨਾਂ ਨੇ ਉਹ ਜਿੱਥੇ ਵੀ ਜਾਂਦੇ ਉਹ ਗੰਦ ਹੀ ਪਾਉਂਦੇ ਆ। ਸੋ it's okay ਆ। ਤੁਹਾਨੂੰ ਦੱਸ ਦੇਣਾ, ਫਰਸਟ੍ਰੇਸ਼ਨ ਹੈਗੀ ਆ ਕਿ ਇਹੋ ਜਿਹੇ ਗੰਦ ਬੰਦੇ ਇਕੱਲੀ ਆਪਣੀ ਕਮਿਊਨਿਟੀ ਦੇ ਨਹੀਂ ਵੀ ਦੂਜੀ ਕਮਿਊਨਿਟੀਆਂ ਦੇ ਵੀ ਕਾਫੀ ਹੈਗੇ ਆ, ਜਿਹੜੇ ਕਿ ਇਹ ਬਿਜ਼ਨਸ, ਕਿਸੇ ਵੀ ਬਿਜ਼ਨਸ 'ਚ ਵੜਨ ਤੋਂ ਬਾਅਦ ਆਪਣਾ ਗੰਦ ਪਾਉਣਾ ਸ਼ੁਰੂ ਕਰ ਦਿੰਦੇ ਆ। ਸੋ ਉਹੀ ਉਹਨਾਂ ਨੇ ਆਹ ਟਰੱਕਿੰਗ ਇੰਡਸਟਰੀ 'ਚ ਕੀਤਾ ਵਾ। ਸੋ ਚਲੋ, ਕੀ ਕਰ ਸਕਦੇ ਆ ਭਾਈ, ਉਹਨਾਂ ਨੂੰ ਰੱਜ ਲੈਣ ਦਿਓ। ਆਪਾਂ ਠੀਕ ਆ, ਆਪਾਂ ਨੂੰ ਆਪਣਾ ਪਤਾ ਆ ਕਿ ਅਸੀਂ ਫ੍ਰੀ 'ਚ ਕਿਸੇ ਲਈ ਕੋਈ ਕੰਮ ਨਹੀਂ ਕਰਦੇ। ਅਸੀਂ ਜਿਵੇਂ ਆਪਣਾ ਕੰਮ ਕਰਨਾ ਉਵੇਂ ਹੀ ਕਰਨਾ ਵਾ। ਸੋ ਲੋਡ ਨਹੀਂ ਬੁੱਕ ਕੀਤਾ, ਨੋ ਪ੍ਰੋਬਲਮ। ਆਪਾਂ ਬਣਾਉਂਦੇ ਆ ਛੁੱਟੀ ਤੇ ਆਪਾਂ ਅੱਜ ਕੋਈ ਨਵੀਂ ਡਿਸ਼ ਬਣਾਉਣ ਦੀ ਤਿਆਰੀ ਕਰਦੇ ਆ ਤੇ ਲੈਂਦੇ ਆ ਪੰਗਾ।
ਓਕੇ ਜੀ, ਸੋ ਆਪਾਂ ਲੈਣ ਲੱਗੇ ਆ ਪੰਗਾ ਸੋਏ ਚਾਪ ਨਾਲ, ਤੇ ਇਨਗਰੀਡੀਐਂਟ ਆਪਾਂ YouTube ਤੋਂ ਕਰ ਲਿਆ ਤਿਆਰ, ਤੇ ਹੁਣ ਆਪਾਂ ਤਿਆਰੀ ਕਰਾਂਗੇ ਵੀ ਇਹਦਾ ਕੀ ਕੀ ਕਰਨਾ। ਹਜੇ ਕੁਝ ਨਹੀਂ ਪਤਾ, ਪਹਿਲੀ ਵਾਰ ਬਣਾਉਣ ਲੱਗੇ ਆ। ਸੋ ਬਣਾਉਂਦੇ ਆ, ਦੇਖਦੇ ਆ ਕੀ ਬਣਦਾ, ਫਿਰ ਤੁਹਾਨੂੰ ਦੱਸਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਚਾਪਾਂ ਡੱਬੇ ਚੋਂ ਕੱਢ ਕੇ ਉਬਾਲਾਂਗੇ, ਤੇ ਉਬਾਲਣ ਤੋਂ ਬਾਅਦ ਡੱਬਾ ਆਪਾਂ ਛੱਡ ਦਾਂਗੇ। ਸੋ ਚਾਪ ਆਪਾਂ ਕੱਢ ਲਈ ਆ ਬਾਹਰ ਉਬ ਉਬਾਲ ਕੇ, ਤੇ ਹੁਣ ਆਪਾਂ ਕਰਾਂਗੇ ਸਮਾਨ ਗ੍ਰਾਈਂਡ ਤੇ ਪਾਵਾਂਗੇ ਵਿੱਚ, ਤੇ ਫਿਰ ਅਗਲੀ। ਤੇ ਹੁਣ ਆਪਾਂ ਕਰ ਲਿਆ ਇਦਾਂ ਦੇ ਛੋਟੇ ਛੋਟੇ ਪੀਸ ਉਬਾਲਣ ਤੋਂ ਬਾਅਦ, ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਸਟੈਪ। ਸੋ ਇਦਾਂ ਆਪਾਂ ਇਹਨਾਂ ਨੂੰ ਤਲ ਲੈਣਾ। ਸੋ ਪਹਿਲਾਂ ਆ ਗਿਆ ਵਿੱਚ ਕਾਜੂ, ਤੇ ਫੇਰ ਆ ਗਿਆ ਵਿੱਚ ਦਹੀਂ, ਅੱਧੀ ਮਤਲਬ ਦੋ ਤਿੰਨ ਚਮਚੇ ਪਾ ਲਏ ਇੰਨੀ ਕੁ ਵਾਸਤੇ।
ਫਿਰ ਦਹੀਂ। ਉਹ ਗ੍ਰਾਈਂਡ ਕਰ ਦੇ। ਇਹ 'ਚ ਗ੍ਰਾਈਂਡ ਕਰ ਦੇ।
ਤੇ ਉਹ ਵੀ ਉਹ ਵੀ ਵਿੱਚ ਹੀ ਗ੍ਰਾਈਂਡ ਕਰਨਾ ਕਿ ਨਹੀਂ ਆਹ ਸਮਾਨ?
ਨਹੀਂ ਨਹੀਂ। ਨਹੀਂ, ਕੁਛ ਨਹੀਂ ਕਰਨਾ, ਆਹ ਮੈਂ ਤੁਰਕ ਲਾਉਣਾ।
ਓਕੇ, ਸੋ ਇਹਨੂੰ ਕਰਨ ਲੱਗੇ ਗ੍ਰਾਈਂਡ। ਵਿਪ ਕਰੀਮ ਤਾਂ ਨਹੀਂ ਗ੍ਰਾਈਂਡ ਕਰਨੀ ਵਿੱਚ?
ਨਹੀਂ।
ਓਕੇ, ਸੋ ਇਹਨੂੰ ਗ੍ਰਾਈਂਡ ਕਰਨਾ। ਸੋ ਲਓ ਜੀ, ਨੂਣ ਮਿਰਚ ਮਸਾਲਾ ਸਾਰਾ ਕੁਝ ਪਾ ਕੇ ਆਪਣੀ ਚਾਪ ਹੋ ਗਈ ਹੈ ਤਿਆਰ। ਦੱਸੋ ਫਿਰ ਕਿੱਦਾਂ ਦੀ ਲੱਗਦੀ ਆ, ਤੇ ਅਸੀਂ ਤੁਹਾਨੂੰ ਦੱਸਾਂਗੇ ਖਾ ਕੇ, ਤੁਸੀਂ ਸਾਨੂੰ ਦੱਸੋ ਦੇਖ ਕੇ। ਓਕੇ ਜੀ, ਮੋਮੈਂਟ ਆਫ ਟਰੁੱਥ। ਬਹੁਤ ਵਧੀਆ ਬਣੀ ਆ ਵੀ। I don't know dad ਨੇ ਕਿਹੜੀ YouTube ਦੀ ਵੀਡੀਓ ਦੇਖੀ ਸੀ, ਬਟ ਰੈਸਪੀ ਬੜੀ ਸੂਤ ਆਈ ਹੈ, ਤੁਸੀਂ ਵੀ ਬਣਾਇਓ। ਸੋ ਆਪਣੀ ਚਾਪ ਵੀ ਬਣ ਗਈ ਤੇ ਆਪਾਂ ਨੂੰ ਲੋਡ ਵੀ ਮਿਲ ਗਿਆ ਅਚਾਨਕ। ਆਲਮੋਸਟ ਆ ਸਾਰਾ ਗੰਦ ਪਿਲ ਜਿਹੜਾ ਸੀਗਾ ਉਹ ਨਿਕਲ ਚੁੱਕਿਆ। ਸੋ ਬਰੋਕਰਾਂ ਲਈ ਜਿਹੜੇ ਬਚੇ ਸੀਗੇ ਉਹ ਸੀਗੇ ਆਪਣੇ ਵਰਗੇ ਕੈਰੀਅਰ, ਜਿਹੜੇ ਕਿ ਸਹੀ ਪੈਸੇ ਲੈਂਦੇ ਆ, ਸਹੀ ਕੰਮ ਕਰਦੇ ਆ, ਨਾ ਕਿ ਗੰਦ ਪਿਲ ਲੈ ਕੇ ਲੋਡ ਲੈ ਕੇ ਜਾਂਦੇ ਆ, ਪਹੁੰਚਾਉਂਦੇ ਆ, ਨਹੀਂ ਪਹੁੰਚਾਉਂਦੇ ਉਹ ਉਹਨਾਂ ਤੇ ਆ। ਸੋ thank you ਡੇਢ ਡੇਢ ਡਾਲਰ ਤੇ ਲੋਡ ਲੈ ਲੈ ਕੇ ਜਾਣ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਥੋਂ ਨਿਕਲੇ ਆ ਤਾਂ ਸਾਨੂੰ ਚੱਜ ਦਾ ਲੋਡ ਮਿਲਿਆ। ਸੋ ਇੱਦਾਂ ਹੀ ਬਣੇ ਰਹੋ ਤੇ ਹੋਪਫੁਲੀ ਰੱਬ ਤੁਹਾਨੂੰ ਹੋਰ ਬਣਾਵੇ।